ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਸੀਗਾ ਵੀ ਅੱਜ ਜਿਹੜਾ ਆਪਾਂ ਪਿੰਡ ਦਾਨਗੜ੍ਹ ਹਨਾ, ਬਠਿੰਡੇ ਦੇ ਕੋਲ, ਜਿਹੜਾ ਆਪਾਂ ਕੱਲ ਤੁਹਾਨੂੰ ਦਿਖਾਇਆ ਸੀ ਮੰਜ਼ਰ, ਕਿਹੋ ਜਿਹਾ ਸੀਨ ਸੀਗਾ। ਛੋਟੇ, ਅੱਜ ਆਪਾਂ ਪਹੁੰਚ ਗਏ ਬਠਿੰਡੇ ਦੇ ਸਾਰੇ ਲੋਕਾਂ ਨੂੰ ਕਰਦੇ ਅਪੀਲ ਮਾੜੀ ਜੀ।
ਅਪੀਲ ਪਤਾ ਹੀ ਆ ਲੋਕਾਂ ਨੂੰ, ਬਠਿੰਡਾ ਬਹੁਤ ਵੱਡਾ ਯਾਰ, ਬਹੁਤ ਵੱਡਾ ਹੈ। ਬਠਿੰਡੇ ਦੀ ਲੋਕ ਆ ਜਾਓ ਯਾਰ।
ਬਾਲੇ ਆਹ ਲੱਗ ਗਿਆ ਜੀ ਮੋਰਚਾ।
ਲੋਕਲ ਲੋਕ ਆ ਜਾਓ ਯਾਰ ਬਾਈ। ਵਿਚਾਰੇ ਸਾਵੇਂ ਲੋਕ ਨੇ, ਇਹਨਾਂ ਨਾਲ ਜ਼ੁਲਮ ਹੋਇਆ।
ਹਾਂ।
ਹਾਂ, ਤਾਂ ਕੱਲ
ਵਾਹਿਗੁਰੂ ਜੀ ਕਾ ਖਾਲਸਾ।
ਆ ਬਾਈ ਅਸੀਂ ਤਾਂ ਆ ਬਾਬੇ ਆਉਣਾ ਚਾਹੀਦਾ।
ਮੈਂ ਸਰਪੰਚ ਵੀ ਪਹੁੰਚ ਗਿਆ, ਜੱਗਾ ਸਰਪੰਚ। ਤਾਂ ਖਿੱਚ ਕੇ ਕਰ ਦਿਓ ਬਈ ਸ਼ੇਅਰ, ਪਹਿਲਾਂ ਲੋਕਾਂ ਨੂੰ ਕਰ ਦਈਏ ਅਪੀਲ। ਤੁਹਾਨੂੰ ਦਿਖਾਉਣੇ ਆ ਵੀ ਜੋ ਅੱਜ ਚੱਲ ਰਿਹਾ ਹੈ ਨਾ, ਕਰ ਦਿਓ ਸ਼ੇਅਰ, ਫਿਰ ਜੁੜਦੇ ਆ। ਕਰ ਦਿਓ ਲੋਕਾਂ ਤੱਕ, ਜਿਵੇਂ ਤੁਸੀਂ ਕੱਲ ਵੀਡੀਓ ਪੂਰੀ ਦੁਨੀਆ ਤੱਕ ਪਹੁੰਚਾਇਆ ਤਾਂ ਲੋਕਾਂ ਨੂੰ, ਦੁਨੀਆ ਦੇ ਨੂੰ ਕੱਲ ਪਤਾ ਲੱਗਿਆ ਵੀ ਅਸਲੀ ਗੱਲ ਕੀ ਸੀ, ਹਨਾ। ਬਹੁਤ ਸਾਰੇ ਲੋਕ ਪਹਿਲਾਂ ਸਾਨੂੰ ਸਵਾਲ ਕਰਦੇ ਯਾਰ ਵੀ ਉੱਥੇ ਗਏ, ਪਰ ਅੱਜ ਅਸੀਂ ਕੱਲ ਦੇ ਗਏ ਆ, ਅੱਜ ਫੇਰ ਗਏ ਆ, ਸਵੇਰ ਦੇ ਤੁਰੇ ਹੋਏ ਸੀਗੇ। ਲੰਘ ਜਾਏਗਾ, ਲੰਘ ਜਾਏਗਾ। ਤੇ ਖਿੱਚ ਕੇ ਕਰ ਦਿਓ ਸ਼ੇਅਰ ਤਾਂ ਕਿ ਜਿਹੜਾ ਗਰੀਬ ਲੋਕਾਂ ਦੀ ਆਪਾਂ ਆਵਾਜ਼ ਬਣ ਸਕੀਏ। ਛੋਟੇ ਦੇ ਲਵੇ ਲਾਇਆ ਤੁਹਾਨੂੰ।
ਵੀ ਮਜ਼ਦੂਰ ਭਾਈ ਪਹੁੰਚ ਗਏ, ਯੂਨੀਅਨਾਂ ਪਹੁੰਚ ਗਈਆਂ, ਫਿਰ ਕਹਿ ਦਿੰਦੇ ਆ ਕੋਈ ਧਾਰਮਿਕ ਜਥੇਬੰਦੀ ਨਹੀਂ ਆਈ। ਆਮ ਜਥੇਬੰਦੀਆਂ ਆ ਗਈਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਆ ਗਈਆਂ, ਹਨਾ, ਲੋਕ ਆ ਗਏ। ਗੱਲ ਕਰ ਯਾਰ, ਜ਼ੁਲਮ ਤਾਂ ਬੰਦਿਆਂ ਤੇ ਹੋਇਆ ਨਾ, ਇਨਸਾਨੀਅਤ ਤੇ ਜ਼ੁਲਮ ਹੋਇਆ। ਇਨਸਾਨੀਅਤ ਦਾ ਫਰਜ਼ ਸਮਝ ਕੇ ਪਹੁੰਚੋ ਯਾਰ ਲੋਕੋ, ਇਹਨਾਂ ਦੀ ਆਵਾਜ਼ ਬੁਲੰਦ ਕਰੋ, ਪਹੁੰਚੋ ਬਾਈ। ਹਜੇ ਪਹੁੰਚ ਆ ਹੀ ਜਾਂਦੇ ਨੇ ਪੰਜ ਛੇ ਟਰਾਲੀਆਂ ਆ, ਨਹਿਰਾਂ ਤੇ ਨਿਜ਼ਾਮ ਵਾਲਾ ਨਾ।
ਅੱਛਾ ਜੀ, ਫਤਿਹ।
ਕੱਟ ਦੇ ਨੂੰ ਆ ਜਾਣਗੇ ਆਪੇ।
ਫੜ ਕੇ ਵੇਖਿਆ ਵੀਡੀਓ ਚ, ਫੜ ਕੇ ਵੇਖਿਆ ਜਥੇਦਾਰ ਨੇ, ਕਹਿੰਦੇ ਕਿ ਆ ਆ ਗਿਆ ਸਾਡਾ ਮੁੰਡਾ।
ਆਇਆ ਬਾਬਾ, ਬੋਲ 2 ਮਿੰਟ। ਆਇਆ ਬਾਬਾ ਓਏ, ਬੋਲਦੇ ਮੈਂ ਕਿ ਬੋਲ 2 ਮਿੰਟ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਖੜੇ ਹਾਂ ਅੱਜ ਬਠਿੰਡੇ ਦੀ ਧਰਤੀ ਤੇ, ਜਿੱਥੇ ਦਾਨ ਸਿੰਘ ਵਾਲੇ ਪਿੰਡ, ਦਾਨ ਸਿੰਘ ਵਾਲੇ ਪਿੰਡ ਦੇ ਵਿੱਚ ਜਿਵੇਂ ਮੁਗਲਾਂ ਨੇ ਹਮਲੇ ਕੀਤੇ ਹੁੰਦੇ ਆ, ਐਂ ਹਾਲਾਤ ਬਣੇ ਪਏ ਆ।
ਹਾਂ,
ਅੱਠ ਘਰਾਂ ਨੂੰ ਅੱਗ ਲਾਤੀ।
ਉਹ ਜਿਹੜਾ ਯੂਪੀ ਬਿਹਾਰ ਤੇ ਅਸੀਂ ਸੁਣਦੇ ਹੁੰਦੇ ਸੀ ਨਾ ਅੱਤਿਆਚਾਰ ਹੁੰਦਾ ਵੀ ਪੰਜਾਬ 'ਚ ਤਾਂ ਹੋ ਹੀ ਨਹੀਂ ਸਕਦਾ, ਆ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਇਆ। 8 ਘਰਾਂ ਨੂੰ ਅੱਗ ਲਾਤੀ, ਪਿੰਡ ਦੇ ਵਿੱਚ ਕੋਈ ਸਪੋਰਟ ਨਹੀਂ। ਆ ਅਸੀਂ ਖੜੇ ਆ ਇੱਥੇ, ਝੋਟਾ ਬਾਈ ਆਇਆ ਮਾਨਸਾ ਵਾਲਾ, ਸੀਰਾ ਢਿੱਲੋਂ, ਜੱਗੇ ਵਰਗੇ ਅਸੀਂ ਆ ਕੇ ਖੜੇ ਆ, 91 94 ਮਜ਼ਦੂਰ ਬੰਦੇ ਆਏ ਵੇ ਨੇ। ਸੋ ਭਰਾਵੋ ਬੇਨਤੀ ਕਰਦੇ ਆ ਅਸੀਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਵੀ ਐਡਾ ਘਾਣ ਹੋਈ ਜਾਂਦਾ ਲੋਕਾਂ ਨੂੰ, ਤਾਂ ਅਸੀਂ ਜਥੇਬੰਦੀ ਵਾਲੇ ਮੈਂ ਕਹਿਣਾ ਸੱਤ ਸੱਤ ਮਰਲਿਆਂ ਦੇ ਪਲਾਟ ਦਵਾਉਣ ਵਾਸਤੇ ਲੜੀ ਜਾਂਦੇ ਹੋ, ਜਿਨ੍ਹਾਂ ਦੇ ਪਲਾਟ ਖੋਹ ਕੇ ਸ਼ਰੇਆਮ ਢਾਹ ਤੇ ਕੁੜੀਆਂ ਦੇ ਕੱਪੜੇ ਫੂਕ ਤੇ, ਯਾਰ ਇਦੂੰ ਵੱਧ ਹੋਰ ਕੀ ਹੋ ਸਕਦਾ? ਮੈਂ ਤਾਂ ਕਹਿੰਦਾ ਜੇ ਇੱਥੇ ਨਾ ਜਮੀ ਜਾਗਦੀ ਜ਼ਮੀਰ ਹੈ ਹੀ ਨਹੀਂ ਤੁਹਾਡੀ।
ਕੱਲ ਮੈਂ ਤੇ ਝੂਠ ਨਾ ਮੰਜ਼ਰ ਦੇਖਿਆ ਵੀ ਜਿਨ੍ਹਾਂ ਨੇ ਯਾਰ ਆਪਦੇ ਜਵਾਕੜੀਆਂ ਖਾਤਰ, ਛੋਟੀਆਂ ਛੋਟੀਆਂ ਖਾਤਰ ਦਾਜ ਲਈ ਸਮਾਨ ਜੋੜਿਆ ਸੀ ਨਾ, ਉਹ ਵੀ ਫੂਕਤਾ ਪੈਣਾ ਨੇ।
ਉਹੀ ਗੱਲ ਆ ਨਾ ਵੀ ਉਹਨਾਂ ਦੇ ਹੌਸਲੇ ਵੱਧਦੇ ਆ। ਜੇ ਆਪਾਂ ਨੂੰ ਇੱਥੇ ਉਹਨਾਂ ਨੱਕ ਮੋੜਾਂਗੇ ਜਾਂ ਕਿ ਪਹਿਲੀ ਤਾਂ ਗੱਲ ਆ ਯਾਰ, ਕਹਿੰਦੇ ਹੁੰਦੇ ਗੁੱਸਾ ਗਰੀਬ ਤੇ ਆਉਂਦਾ, ਜੇ ਕੋਈ ਬਰਾਬਰ ਦਾ ਹੁੰਦਾ ਨੱਕ ਭੰਨ ਕੇ ਤੋਰਦਾ ਸਾਲਿਆਂ ਨੂੰ ਹਨਾ, ਡੱਕ ਕੇ ਗਰੀਬਾਂ ਦੇ ਘਰੇ ਵੜ ਗਏ।
ਵੱਧਦੇ। ਹਾਂ ਹਾਂ
ਮੈਂ ਕਹਿੰਦਾ ਕੋਈ ਬਦਮਾਸ਼ੀ ਹੈ ਯਾਰ, ਕਰਨੀ ਹੈ ਤਾਂ ਚੱਜ ਦੇ ਹਿੱਕ 'ਚ ਵੱਜੋ। ਗਰੀਬਾਂ ਦੇ ਘਰ ਫੂਕਤੇ ਤੁਸੀਂ ਤਾਂ ਗੁਰਬਾਣੀ ਦੇ ਉਲਟ ਭੁਗਤੀ ਜਾਂਦੇ ਆ। ਗੁਰਬਾਣੀ ਤਾਂ ਕਹਿੰਦੇ ਗੁਰੂ ਦਾ ਮੂੰਹ ਗੋਲਕ ਆ, ਤੇ ਤੁਸੀਂ ਉਹਨਾਂ ਲੋਕਾਂ ਨਾਲ ਕੀ ਕੀਤਾ? ਸਭ ਤੋਂ ਵੱਡੇ ਗਦਾਰ ਸਾਬਤ ਹੋਵੋਗੇ ਤੁਸੀਂ ਪੰਜਾਬ ਦੇ ਲੋਕਾਂ ਨੂੰ। ਇਹੋ ਜਿਹੇ ਨੂੰ ਮੈਂ ਕਹਿੰਦਾ ਜਿਨ੍ਹਾਂ ਨੇ ਘਰ ਨੂੰ ਅੱਗ ਲਾਈ ਆ। ਤੁਸੀਂ ਮੱਥਾ ਟੇਕਣ ਜਾਂਦੇ ਹੋ ਵੀ ਸਾਡੇ ਪਾਪ ਲਹਿ ਜਾਣਗੇ, 4-4 ਲੱਖ ਤੁਸੀਂ ਅਖੰਡ ਪਾਠਾਂ ਤਾਂ ਲਾ ਦਿੰਦੇ ਆ। ਐ ਨਹੀਂ, ਗੁਰੂ ਸਾਹਿਬ ਨੇ ਕਿਹਾ ਮੱਥਾ ਲਾਉਣਾ ਸਿੱਖੋ, ਮੱਥਾ ਰਗੜਨਾ ਨਾ ਸਿੱਖੋ। ਮੱਥੇ ਰਗੜਨਾ ਸਾਨੂੰ ਸਦੀਆਂ ਹੋ ਗਈਆਂ, ਸਾਡਾ ਕੀ ਬਦਲ ਗਿਆ? ਪਰ ਜਦੋਂ ਦੇ ਮੱਥਾ ਲਾ ਕੇ ਆਪਦੇ ਹੱਕ ਲੈਂਦੇ ਆ ਤੇ ਹੱਕ ਦਿੰਦੀ ਨਹੀਂ ਸਰਕਾਰ। ਸੋ ਇਸ ਕਰਕੇ ਭਰਾਵੋ ਸਾਡੇ ਨੌਜਵਾਨਾਂ ਨੂੰ ਖਾਸ ਕਰਕੇ ਅੱਗੇ ਆਉਣਾ ਚਾਹੀਦਾ। ਕਿਵੇਂ ਕੁੱਟ-ਕੁੱਟ ਕੇ ਇਹਨਾਂ ਨੇ ਕਿੰਨਾ, ਮੈਂ ਘੱਟੋ ਘੱਟ 10 ਸਾਲ ਮੈਨੂੰ ਦੇਖ ਹੋ ਗਿਆ ਬਾਈ ਸੀਰਾ ਝੋਟਾ ਨਸ਼ੇ ਤੇ ਬੋਲੀ ਜਾਂਦੇ ਆ। ਉਹ ਕਹਿੰਦੇ ਯਾਰ ਆਪਾਂ ਕੀ ਲੈਣਾ, ਇਹਨਾਂ ਨੇ ਕੀ ਲੈਣਾ, ਐਡੀ ਕੋਈ ਇਹਨਾਂ ਦੀ ਵੀ ਲੋੜ ਨਹੀਂ ਨਾ, ਵਧੀਆ ਸਰਦਾ ਘਰੇ। ਪਰ ਗੱਲ ਕੀ ਆ ਵੀ ਜਿਹਨੇ ਕੋਈ ਗੁਰੂਆਂ ਦਾ ਰਹਿਬਰਾਂ ਇਤਿਹਾਸ ਪੜ੍ਹਿਆ ਹੋਵੇ ਉਹਨੂੰ ਆਹ ਚੀਜ਼ ਤੋਂ ਨਾ ਟੇਕ ਨਹੀਂ ਆਉਂਦੀ, ਟਿਕਣ ਨਹੀਂ ਦਿੰਦੇ। ਫੇਰ ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਭਰਾਵੋ, ਆਪਣੇ ਘਰਾਂ ਦੀਆਂ ਜ਼ਿੰਮੇਵਾਰੀਆਂ ਦੇ ਨਾਲ ਨਾਲ ਕੁਝ ਸਮਾਜ ਪ੍ਰਤੀ ਵੀ ਫਰਜ਼ ਬਣਦੇ ਹੁੰਦੇ ਆ। ਉੱਥੇ ਆ ਜਾਇਆ ਕਰੋ, ਇਹ ਨਾ ਕਿਹਾ ਕਰੋ ਇਹ ਉਹਦੇ ਘਰ ਦੀ ਵਾਰੀ ਆ। ਜੇ ਅੱਜ ਉਹਦੇ ਦੀ ਹੈ ਨਾ, ਕੱਲ ਨੂੰ ਤੁਹਾਡੇ ਘਰੇ ਵੀ ਆਜੂ। ਕਿਸੇ ਟਾਈਮ ਪਿੰਡ 'ਚ ਗਿਣਤੀ ਦੇ ਨਸ਼ੇੜੀ ਹੁੰਦੀ ਸੀ, ਅੱਜ ਤੀਜਾ ਘਰ ਨਸ਼ੇੜੀ ਆ। ਇਹਨੂੰ ਅਸੀਂ ਕਿਵੇਂ ਰੋਕਾਂਗੇ? ਲੜਦੇ ਲੋਕਾਂ ਤੁਸੀਂ ਸਾਥ ਨਹੀਂ ਦੇਣਾ। ਰੀਲਾਂ ਤੁਸੀਂ ਸਾਰੀ ਸਾਰੀ ਦਿਹਾੜੀ, ਮੇਰੇ ਨਾਲ ਦੇ ਮੁੰਡੇ ਆ ਬਾਈ, ਸਾਰੀ ਸਾਰੀ ਦਿਹਾੜੀ ਰੀਲਾਂ ਦੇਖੀ ਜਾਂਦੇ ਆ, ਕੁੜੀਆਂ ਦੇਖੀ ਜਾਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਦੁਨੀਆਦਾਰੀ ਨੂੰ ਟੁੱਟ ਚੁੱਕੇ ਆ। ਕਿਸੇ ਧਰਨੇ 'ਚ ਗਰਾਊਂਡ ਤੇ ਤਾਂ ਅਸੀਂ ਵਿਚਰਦੇ ਹੀ ਨਹੀਂ। ਇਸ ਕਰਕੇ ਭਰਾਵੋ ਆ ਬਠਿੰਡੇ ਖੜੇ ਆ, ਨੇੜਲੇ ਪਿੰਡਾਂ ਨੂੰ ਪਰਸੋਂ ਦੇ ਕੱਲ ਦੇ ਝੋਟੇ ਹੁਣੀ ਅਪੀਲ ਕਰੀ ਜਾਂਦੇ ਵੀ ਅਸੀਂ ਘਰੇ ਆਵੇ, ਤੁਸੀਂ ਆ ਜਾਓ। ਯਾਰ ਜੇ ਤੁਸੀਂ ਇਹੋ ਜਿਹੀ ਥਾਂ ਤੇ ਨਹੀਂ ਆ ਸਕਦੇ, ਮੈਂ ਤਾਂ ਕਹਿੰਦਾ ਆਨੰਦਪੁਰ ਜਾਣਾ ਵੀ ਤੁਹਾਡਾ ਸਫਲ ਨਹੀਂ ਹੈਗਾ। ਤੁਸੀਂ ਮੱਥਾ ਟੇਕਣ ਜਾਂਦੇ ਹੋ, ਗੁਰੂਆਂ ਨੇ ਤਾਂ ਇਹਨਾਂ ਨੇ ਹੱਥ ਕੀਤਾ ਸੀਗਾ, ਪਰ ਤੁਸੀਂ ਉਹ ਲੋਕਾਂ ਦੇ ਘਰ ਢਾਈ ਜਾਂਦੇ ਹੋ। ਇਹ ਸ਼ਰਮ ਉਹਨਾਂ ਨੂੰ ਆਉਣੀ ਚਾਹੀਦੀ ਜਿਹਨੇ ਢਾਏ ਆ, ਪਰ ਸਲਾਮ ਉਹਨਾਂ ਨੂੰ ਆ ਜਿਹੜੇ ਇੱਥੇ ਲੜਦੇ ਆ ਕੇ, ਜਿਨ੍ਹਾਂ ਨੇ ਕੋਈ ਨਹੀਂ ਦੇਖਿਆ ਵੀ ਕੌਣ ਆ, ਕੀ ਧਰਮ ਆ, ਕੀ ਜ਼ਿਆਦਾ ਆ ਕੇ ਬੰਦੇ ਇਨਸਾਨੀਅਤ ਮਨੁੱਖਤਾ ਲਈ ਖੜਦੇ ਆ ਬੰਦੇ ਜਿਹੜੇ ਲੜਦੇ ਨੇ। ਆ ਖੜੇ ਆ ਕੇ ਝੋਟੇ ਹੁਣੀ ਕਦੋਂ ਦੇ ਆਏ ਵੇ ਨੇ। ਸੋ ਮੈਂ ਨੇੜਲੇ ਪਿੰਡਾਂ ਨੂੰ ਬੇਨਤੀ ਕਰਦਾ ਭਰਾਵੋ, ਤੁਹਾਡੇ ਘਰਾਂ 'ਚ ਵੀ ਅੱਗ ਆਉਣੀ ਆ, ਬਠਿੰਡੇ ਪਹੁੰਚਣ ਦੀ ਕਿਰਪਾਲਤਾ ਕਰੋ ਛੇਤੀ। ਅੱਜ ਧਰਨਾ ਹੈਗਾ ਦਫ਼ਤਰ ਬਠਿੰਡੇ।
ਹਾਂ।
ਐਂ ਹੁੰਦਾ, ਕਹਿੰਦੇ ਗਰੀਬਾਂ ਦੇ ਖਾਤਰ ਲੜਨਾ ਬਹੁਤ ਔਖਾ। ਬੜੀਆਂ ਗੱਲਾਂ ਕਰਦੇ ਆ ਬਹੁਤ ਸਾਰੇ ਹਨਾ ਵੀ ਇਹ ਜਾਤ ਪਾਤ ਬਹੁਤ ਲੋਕ ਪਰਖਦੇ ਆ, ਜਿਹੜੇ ਕਹਿੰਦੇ ਨੇ ਵੀ ਜਾਤ ਪਾਤ ਨਹੀਂ ਪਰਖਦੇ, ਪਰ ਜਿਹੜੀਆਂ ਜਾਤਾਂ ਪਾਤਾਂ ਪਰਖਦੇ ਆ ਨਾ ਲੋਕ, ਉਹ ਅੱਜ ਇੱਥੇ ਖੜਦੇ ਨਹੀਂ। ਅਗਲਾ ਕਹਿੰਦਾ ਗਰੀਬਾਂ ਨਾਲ ਕੌਣ ਖੜਦਾ, ਮਜ਼੍ਹਬੀ ਸਿੱਖਾਂ ਨਾਲ ਕੌਣ ਖੜਦਾ, ਇਹ ਹੋਰਾਂ ਨਾਲ। ਇਹ ਸਿਰਫ ਕੱਲੀਆਂ ਕਹਿਣ ਦੀਆਂ ਗੱਲਾਂ ਹੁੰਦੀਆਂ, ਪਰ ਜਦੋਂ ਖੜ ਜਾਂਦੇ ਆ ਨਾ, ਝੋਟਾ ਵੀ ਜ਼ਿਮੀਂਦਾਰ ਪਰਿਵਾਰ ਚੋਂ ਆ, ਮੈਂ ਵੀ ਆ, ਆਹ ਸਾਰੇ ਭਰਾ ਹਨਾ ਜ਼ਿਮੀਂਦਾਰ ਪਰਿਵਾਰਾਂ ਚੋਂ ਆ, ਪਰ ਅਸੀਂ ਹਰ ਵਾਰ ਆਖ ਲਈਏ ਪਿੰਡ ਧਰਨਾ ਲਾਇਆ, ਨੌਜਵਾਨ ਦੀ ਮੌਤ ਹੋਈ ਚਿੱਟੇ ਨਾਲ, ਗਰੀਬ ਪਰਿਵਾਰ ਦੇ ਨਾਲ ਹੋਈ, ਹਰ ਵਾਰ ਖੜੇ ਆ। ਤੇ ਜਵਾਹਰਕੇ ਪਿੰਡ ਹੋਈ, ਉੱਥੇ ਨਾਲ ਖੜੇ ਆ, ਤੇ ਕੱਲ ਦੇ ਫਿਰ ਨਾਲ ਖੜੇ ਆ। ਤੇ ਫਿਰ ਸ਼ਾਇਦ ਜਿਹੜੀਆਂ ਉਹ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ, ਸਟੇਟਮੈਂਟਾਂ ਦੇਣ ਵਾਲੇ ਲੋਕ ਪਤਾ ਨਹੀਂ ਕਿੱਥੇ ਵਗ ਜਾਂਦੇ ਆ, ਪਰ ਅੱਜ ਅਸੀਂ ਇਹਨਾਂ ਦੇ ਪਰਿਵਾਰ ਦੇ ਨਾਲ ਖੜੇ ਹਾਂ। ਤੇ ਤੁਸੀਂ ਬਾਈ ਬਣੇ ਸਾਡੀ ਆਵਾਜ਼ ਬਣ ਕੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ। ਤੇ ਇੱਕ ਮੈਂ ਤੇ ਜੱਗਾ ਇੱਕ ਹੋਰ ਇੱਕ ਜ਼ਰੂਰੀ ਗੱਲ ਦੱਸਾਂਗੇ, ਉਹ ਥੋੜੇ ਟਾਈਮ ਨੂੰ ਅਸੀਂ ਵੀਡੀਓ ਪਾਵਾਂਗੇ। ਜੋ ਅਸੀਂ ਕਰ ਰਹੇ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਸੀ, ਉਹ ਇੱਕ ਹੋਰ ਇਹਨਾਂ ਗਰੀਬ ਪਰਿਵਾਰਾਂ ਲਈ ਵੱਡਾ ਐਲਾਨ ਕਰਾਂਗੇ। ਬਾਕੀ ਲੋਕਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ ਹਨਾ, ਤਾਂ ਕਿ ਸਾਰੇ ਇਹ ਲੋਕਾਂ ਨੂੰ ਇਨਸਾਫ ਮਿਲ ਸਕੇ। ਸਰਪੰਚ ਦੇ ਤੇ ਸਮਝ ਨਹੀਂ ਆਈ ਬਈ ਸਰਪੰਚ ਦੇ ਬਈ। ਬਾਕੀ ਸਾਰਿਆਂ ਨੂੰ ਲੋਕਾਂ ਦਾ ਵੱਧ ਵੱਧ ਪਹੁੰਚਾ ਦਿਓ। ਤਾਂ ਸਰਪੰਚ ਆ ਬਾਬਾ, ਆਪਾਂ ਬਾਅਦ ਚ ਵੀਡੀਓ ਪਾਵਾਂਗੇ, ਦੱਸਾਂਗੇ ਤੁਹਾਨੂੰ ਜ਼ਰੂਰੀ ਗੱਲਬਾਤ ਹੈ ਨਾ ਵੀ ਆਪਾਂ ਕੀ ਕਰ ਰਹੇ ਹਾਂ ਨਾ ਲੋਕਾਂ ਦੇ। ਤੇ ਸਾਰੇ ਸਰਪੰਚਾਂ ਨੂੰ ਵੀ ਇੱਥੇ ਪਹੁੰਚਣਾ ਚਾਹੀਦਾ ਹੈ ਨਾ।
ਬਾਈ, ਸਾਰੇ ਸਰਪੰਚਾਂ ਨੂੰ ਬੇਨਤੀ ਆ ਬਾਈ, ਉਹ ਕਿ ਮਜ਼ਦੂਰਾਂ ਤੇ ਦੇਖ ਲੈ, ਸਿੱਧਾ ਮਜ਼ਦੂਰਾਂ ਤੇ ਵਿਚਾਰਿਆਂ ਤੇ ਅੱਤਿਆਚਾਰ ਕਰਿਆ ਗਾ ਵੀਰ। ਹਾਂ। ਸਾਰੇ ਮਜ਼ਦੂਰ ਸਰਪੰਚਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਪਹੁੰਚੋ ਉੱਥੇ।
ਹਾਂ।
ਬਾਕੀ ਹੁਣ ਦੱਸਿਆ ਸੀ ਜਿਹੜਾ ਇਹਨਾਂ ਤੇ, ਹਾਂ। ਕਰਿਆ ਵੀ ਵੱਧ ਤੋਂ ਵੱਧ ਇਹਨਾਂ ਦਾਨ ਦਿਓ ਯਾਰ ਵਿਚਾਰਿਆਂ ਨੂੰ।
ਹੋਰ।
ਉਹ ਨੇੜੇ ਹੀ ਆ, 5-4 ਮਿੰਟਾਂ 'ਚ ਪਹੁੰਚਣ ਵਾਲੇ।
ਆਪਣਾ ਪ੍ਰਦੀਪ ਖਾਲਸਾ ਭਰਾ ਪਹੁੰਚਿਆ।
ਧਰਨੇ ਦੀ ਕਾਰਵਾਈ ਸ਼ੁਰੂ ਕਰਾਂਗੇ।